ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਵੀਡੀਓ ਦੀ ਸਟਾਰਟਿੰਗ ਜਿਹੜੀ ਆ ਆਪਾਂ ਗੁਰਮੁਖੀ ਦਮਾਲੇ ਤੋਂ ਕਰਦੇ ਆ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਆਪਣੇ ਹੀ ਕੇਸ ਆ ਜੋ ਉਹਨਾਂ ਨੂੰ ਸਾਫ਼ ਕਰਨਾ ਆ ਤੇ ਅਗਲੇ ਬੰਨੇ ਇੱਕ ਹਜੂਰੀਆ ਰੱਖ ਲੈਣਾ ਵਾਹਿਗੁਰੂ ਜੀ। ਹੌਲੀ ਹੌਲੀ ਪਿਆਰ ਨਾਲ ਸਾਫ਼ ਕਰਨੇ ਆ ਕੇਸ ਆਪਣੇ, ਜ਼ਿਆਦਾ ਖਿੱਚ ਧੂਹ ਨਹੀਂ ਕਰਨੀ ਆਪਣੇ ਕੇਸਾਂ ਨਾਲ, ਬਸ ਪਿਆਰ ਨਾਲ ਹੀ ਕਰਨਾ ਵਾਹਿਗੁਰੂ। ਕੇਸਾਂ ਨਾਲ ਕਦੇ ਵੀ ਖਿੱਚ ਧੂਹ ਨਾ ਕਰੋ, ਕਿਉਂਕਿ ਕੇਸ ਜਿਹੜੀ ਆ ਗੁਰੂ ਦੀ ਦਿੱਤੀ ਮੋਹਰ ਆ, ਅਸੀਂ ਇਹਨਾਂ ਨੂੰ ਸਾਂਭ ਕੇ ਰੱਖਣਾ, ਇਹ ਸਾਡੀ ਜ਼ਿੰਮੇਵਾਰੀ ਆ। ਫਿਰ ਆਪਾਂ ਇੱਦਾਂ ਕੇਸ ਸਾਫ਼ ਕਰ ਲਏ, ਕੇਸ ਸਾਫ਼ ਕਰਕੇ ਫਿਰ ਅਸੀਂ ਇਹਨਾਂ ਨੂੰ ਇਕੱਠੇ ਕਰ ਲੈਣਾ। ਜਿਹੜੇ ਫਿਰ ਆਪਣੇ ਆਹ ਕੇਸ ਆ ਇਕੱਠੇ ਕਰਨੇ ਆ ਸਾਰੇ ਦਮਾਲੇ ਤੋਂ। ਆਪਣਾ ਦਾੜੇ ਨੂੰ ਵੀ ਚੰਗੀ ਤਰ੍ਹਾਂ ਸਵਾਰ ਲੈਣਾ ਆਪਾਂ, ਕਿਉਂਕਿ ਜਿਹੜੇ ਵੀ ਇਹਦੇ ਵਿੱਚ ਕੇਸ ਹਨਾ ਟੁੱਟੇ ਹੋਣਗੇ, ਮਤਲਬ ਜਿਸ ਤਰ੍ਹਾਂ ਵੀ ਉਹ ਸਾਰੇ ਇਕੱਠੇ ਕਰਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਇਕੱਠੇ ਕਰਕੇ ਵਾਹਿਗੁਰੂ ਜੀ ਸੁੱਟਣਾ ਨਹੀਂ ਆ ਕਿ ਇਦਾਂ ਹੀ ਸੁੱਟ ਦਿੰਦੇ ਆ। ਜੇ ਅਸੀਂ ਕਿਤੇ ਬਾਹਰ ਆ ਤੇ ਫਿਰ ਆਪਾਂ ਇਹਨਾਂ ਨੂੰ ਕੀ ਕਰਨਾ ਵਾ ਕਿ ਇਸ ਤਰ੍ਹਾਂ ਆਪਣੇ ਬੁੱਝ 'ਚ ਪਾ ਲੈਣੇ ਆ ਕਿ ਜਿਹੜੇ ਇਹ ਸਾਂਭੇ ਰਹਿਣ, ਤੇ ਬਾਅਦ ਚ ਜਾ ਕੇ ਆਪਾਂ ਜਿਹੜਾ ਇਕੱਠੇ ਕਰਕੇ ਹਨਾ ਇਹਨਾਂ ਦਾ ਸੰਸਕਾਰ ਕਰ ਦਈਏ। ਫਿਰ ਆਪਣੇ ਦਮਾਲੇ ਆ, ਚਿਣੇ ਹੋਏ ਦਮਾਲੇ ਆ, ਫਿਰ ਇਹਨਾਂ ਨੂੰ ਝਾੜ ਕੇ ਆਪਾਂ ਦੋਵਾਂ ਸਾਈਡਾਂ ਤੋਂ ਝਾੜ ਲੈਣਾ। ਇਹ ਥੱਲੇ ਕੇਸ ਕੀ ਕਰਨੀ ਆਪਾਂ, ਕੇਸ ਕੀ ਆਪਣੀ ਹੈਗੀ ਆ ਪੰਜ ਕੁ ਮੀਟਰ ਦੀ, ਕਿਉਂਕਿ ਆਪਾਂ ਜਿਹੜਾ ਦਮਾਲਾ ਅੱਜ ਝੁਲਾਉਣ ਲੱਗੇ ਆ ਗੁਰਮੁਖੀ ਦਮਾਲਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਲੱਜ ਪੱਤ ਰੱਖਿਓ ਮਹਾਰਾਜ ਜੀ। ਲਓ ਜੀ, ਪਹਿਲਾਂ ਆਪਾਂ ਇਦਾਂ ਕਰਕੇ ਸਾਰੇ ਕੇਸ ਇਕੱਠੇ ਕਰਕੇ ਹਨਾ ਕੰਘਾ ਅਸੀਂ ਕੇਸਾਂ ਚੋਂ ਕੱਢ ਲੈਣਾ ਬਾਹਰ ਤੇ ਆਪਣੇ ਰੱਖ ਲਓ ਸਾਈਡ ਤੇ ਹਨਾ, ਜਿਸ ਤਰ੍ਹਾਂ ਵੀ ਪੱਟ ਤੇ ਰੱਖ ਲਓ ਆਪਣੇ, ਜਾਂ ਆਪਣੇ ਜਿਹੜਾ ਅਸੀਂ ਆਪਣਾ ਹਜੂਰੀਆ ਵਿਛਾਇਆ ਉਹਦੇ ਤੇ ਰੱਖ ਲਓ।
ਇੱਦਾਂ ਇਕੱਠਾ ਕਰਕੇ ਇੱਦਾਂ ਬਸ ਅਸੀਂ ਇਹਨੂੰ ਵੱਟ ਚਾੜ੍ਹ ਦਿੰਦੇ ਹਾਂ। ਤੇ ਵੱਟ ਵੀ ਜਿਹੜੇ ਆਪਾਂ ਜ਼ਿਆਦਾ ਨਹੀਂ ਮਤਲਬ ਇਹਨੂੰ ਚਾੜ੍ਹਨੇ ਕਿ ਵਾਲ ਟੁੱਟਣ ਆਪਣੇ, ਤੇ ਜਾਂ ਬਾਅਦ 'ਚ ਜਦੋਂ ਵਾਲ ਦਰਦ ਕਰਦੇ ਆ ਜਦੋਂ ਫਿਰ ਦਮਾਲੇ ਦੇ ਹਨਾ, ਫਿਰ ਦਮਾਲਾ ਢਿੱਲਾ ਕਰੀਦਾ, ਹਿਲਾਈਦਾ ਉਹਨੂੰ, ਕਈ ਕੁਛ ਕਰੀਦਾ। ਬਸ ਢਿੱਲਾ ਢਿੱਲਾ ਰੱਖਣਾ ਇੱਦਾਂ, ਢਿੱਲਾ ਢਿੱਲਾ ਰੱਖ ਕੇ ਫਿਰ ਸੱਜੇ ਬੰਨੇ ਨੂੰ ਮੋੜਨਾ ਆਪਾਂ। ਕਈ ਕੀ ਕਰਦੇ ਆ ਖੱਬੇ ਬੰਨੇ ਨੂੰ, ਖੱਬੇ ਬੰਨੇ ਨੂੰ ਦਮਾਲਾ ਨਾ ਝੁਲਾਇਆ ਕਰੋ ਵਾਹਿਗੁਰੂ ਜੀ, ਕਿਉਂਕਿ ਖੱਬੇ ਬੰਨੇ ਨੂੰ ਦਮਾਲਾ ਨਹੀਂ ਝੁਲਾਉਣਾ ਚਾਹੀਦਾ, ਸੱਜੇ ਬੰਨੇ ਨੂੰ ਝੁਲਾਉਣਾ। ਇੱਦਾਂ ਕਰਕੇ ਫਿਰ ਆਪਣਾ ਜਿਹੜਾ ਕੰਘਾ ਅਸੀਂ ਰੱਖਿਆ ਸੀ ਇਹਨੂੰ ਇਸ ਤਰ੍ਹਾਂ ਲਾ ਲੈਣਾ ਵਿੱਚ ਕੰਘੇ। ਫਿਰ ਆਪਾਂ ਇੱਦਾਂ ਹੀ ਬਸ ਦਮਾਲੇ ਦੇ ਨਾਲ ਨਾਲ ਸਜਾਈ ਜਾਣਾ, ਪੇਚ ਦਰ ਪੇਚ ਇਸ ਤਰ੍ਹਾਂ ਹੀ ਚੱਲਣਾ ਕੰਮ। ਫਿਰ ਅਸੀਂ ਕੰਨ ਪੱਟੀ ਲਾਉਣੀ ਆ, ਇੱਥੋਂ ਚੁੱਕ ਲੈਣੀ ਕੰਨ ਪੱਟੀ ਤੇ ਇੱਧਰੋਂ ਲਾ ਕੇ ਕੰਨ ਪੱਟੀ ਨਾਲ ਵਾ ਜਿਹੜਾ ਕਿ ਦਮਾਲਾ ਵਾ ਆਪਣਾ ਇਹ ਢਿੱਲਾ ਨਹੀਂ ਰਹਿੰਦਾ, ਕੱਸਿਆ ਜਾਂਦਾ ਵਾ, ਇਹ ਕਰਕੇ ਕੰਨ ਪੱਟੀ ਲਾਈ ਦੀ ਆ। ਇੱਧਰੋਂ ਦੂਜੇ ਬੰਨੇ ਵੀ ਇੱਦਾਂ ਲਾ ਕੇ ਇਹਨੂੰ ਫਿਰ ਆਪਾਂ ਜਿਹੜਾ ਪਹਿਲਾ ਵਾ ਆਪਣਾ ਮੱਥਾ, ਜਿਹੜਾ ਆਪਾਂ ਮੱਥਾ ਕਵਰ ਕਰਨਾ, ਕਿਉਂਕਿ ਅਸੀਂ ਸ਼ੇਪ ਇਹਦੀ ਆ ਥੋੜ੍ਹੀ ਜਿਹੀ ਇਸ ਤਰ੍ਹਾਂ ਲਿਆਉਣੀ ਆ। ਇਹ ਸ਼ੇਪ ਆਪਾਂ ਨੂੰ ਵਧੀਆ ਲੱਗਦੀ ਹੈ, ਸੋਹਣੀ ਲੱਗਦੀ ਆ। ਇਹ ਸ਼ੇਪ ਲਿਆਉਣ ਲਈ ਤੁਹਾਨੂੰ ਜਿਹੜਾ ਮੱਥਾ ਵਾ ਇਹ 'ਤੇ ਕਵਰ ਕਰਨਾ ਪੈਣਾ ਵਾ, ਕਿਉਂਕਿ ਇਹ ਸ਼ੇਪ ਫੇਰ ਹੀ ਆਉਣੀ ਆ। ਨਹੀਂ ਨਹੀਂ, ਇਹ ਸ਼ੇਪ ਆ ਵੇਖੋ। ਹੁਣ ਅਸੀਂ ਆਪਣਾ ਦਮਾਲਾ ਲੈ ਲੈਣਾ ਤੇ ਫਿਰ ਇਹਨੂੰ ਅਸੀਂ ਜੋੜ ਵੀ ਸਕਦੇ ਹਾਂ, ਇਸ ਤਰ੍ਹਾਂ ਡਬਲ ਵੀ ਕਰ ਸਕਦੇ ਹਾਂ ਤੇ ਇੱਦਾਂ ਕਰਕੇ ਸਿੰਗਲ ਵੀ ਕਰ ਸਕਦੇ ਹਾਂ, ਆਪਣੀ ਆਪਣੀ ਮਰਜ਼ੀ ਆ। ਮਤਲਬ ਜਿੱਦਾਂ ਕਿਸੇ ਨੂੰ ਸੈੱਟ ਬਹਿੰਦਾ, ਆਪਾਂ ਨੂੰ ਤੇ ਹੁਣ ਡਬਲ ਹੀ ਸੈੱਟ ਬਹਿੰਦਾ। ਆਹ ਵੇਖੋ, ਡਬਲ ਕਰ ਲਈਦਾ ਇੱਦਾਂ ਕਰਕੇ।
ਤੇ ਫਿਰ ਆਪਾਂ ਆਪਣੇ ਦਮਾਲੇ ਦਾ ਪਹਿਲਾ ਜਿਹੜਾ ਲੜ ਆ, ਇੱਦਾਂ ਕਰਕੇ ਐਡਜਸਟਮੈਂਟ ਕਰ ਲੈਣਾ। ਇੱਦਾਂ ਕਰਕੇ ਸੈੱਟ। ਫਿਰ ਅਸੀਂ ਇੱਕ ਕੰਨ ਪੱਟੀ ਲਾਉਣੀ ਹੈ ਦਮਾਲੇ ਦੀ, ਮਤਲਬ ਕਿ ਢਿੱਲਾ ਨਾ ਰਵੇ ਕਿਸੇ ਬੰਨਿਓ, ਇਸ ਕਰਕੇ ਇੱਧਰੋਂ ਵੀ ਜਿਹੜੀ ਆ ਕੰਨ ਪੱਟੀ ਇੱਕ ਦਮਾਲੇ ਦੀ ਵੀ ਲਾ ਦਈਏ। ਪਹਿਲਾਂ ਕੇਸਕੀ ਦੀ ਤੇ ਲਾਈ, ਥੱਲੇ ਜਿਹੜੀ ਕੇਸਕੀ ਕੀਤੀ ਆਪਾਂ। ਤੇ ਇਹ ਜਿਹੜਾ ਵਾ ਇਹ ਅੱਠ ਕੁ ਮੀਟਰ ਹੈਗਾ ਆਪਣੇ ਕੋਲ। ਬਾਕੀ ਵੇਖੋ ਮਹਾਰਾਜ ਅੱਜ ਕਿੱਦਾਂ ਦਾ ਸਜਾਉਂਦੇ ਆ, ਕਿਉਂਕਿ ਆਪਾਂ ਕਦੀ ਮਨ 'ਚ ਨਹੀਂ ਰੱਖਿਆ ਕਿ ਅਸੀਂ ਇੱਦਾਂ ਦਾ ਸਜਾਉਣਾ, ਇੱਦਾਂ ਦਾ ਸਜਾਉਣਾ। ਜਿੱਦਾਂ ਦਾ ਚੱਲ ਜਾਂਦਾ ਵਾ ਤੇ ਮਹਾਰਾਜ ਉੱਦਾਂ ਦਾ ਸਜਾ ਦਿੰਦੇ ਆ। ਉਹ ਮਨ ਦੇ ਵਿੱਚ ਨਹੀਂ ਕਦੀ, ਜੋ ਜਿਸ ਤਰ੍ਹਾਂ ਵੀ ਹੋ ਜੇ ਉਸ ਤਰ੍ਹਾਂ ਹੀ ਚਲਾ ਲਈਦਾ। ਦੇਖੋ ਕੰਨ ਪੱਟੀ ਲਾਤੀ ਆਪਾਂ। ਕੰਨ ਪੱਟੀ ਨਾਲ ਇੱਕ ਹੋਰ ਆ ਕਿ ਜਿਹੜਾ ਆਪਣਾ ਇੱਕ ਤੇ ਢਿੱਲਾ ਨਹੀਂ ਹੁੰਦਾ, ਟਾਈਟ ਰਹਿੰਦਾ ਵਾ। ਇੱਕ ਜਿਹੜਾ ਆਪਣਾ ਦਮਾਲਾ ਵਾ ਇਹ ਥੋੜ੍ਹਾ ਨਾ ਜਿੱਦਾਂ ਤਾਂਹ ਚੜ੍ਹ ਜਾਂਦਾ ਦਮਾਲਾ, ਉਹ ਫਿਰ ਕੰਨ ਜੇ ਦਿਖਣ ਡਿਆ ਪੈਂਦੇ ਹਨਾ, ਉਹ ਨਹੀਂ ਹੋਊਗਾ। ਇੱਕ ਟਾਈਟ ਰਹੂਗਾ ਤੇ ਇੱਕ ਇਸ ਤਰ੍ਹਾਂ। ਫਿਰ ਆਪਾਂ ਇੱਥੋਂ ਲਿਆ ਕੇ ਲੜ ਇਹਨੂੰ ਕਰ ਲੈਣਾ ਇਕੱਠੇ। ਇੱਦਾਂ ਕਰਕੇ ਇੱਥੋਂ ਲੜ ਲਿਆਉਣਾ ਆਪਾਂ। ਫਿਰ ਆਪੇ ਵੱਟ ਜਿਹੜੇ ਆਪਣੇ ਆਹ ਜਿਹੜੇ ਪੇਚ ਆ ਵੱਟ ਜੇ ਤੇ ਆਪੇ ਹੀ ਪੈ ਜਾਣੇ। ਅਸੀਂ ਦਮਾਲੇ ਕਾਫੀ ਟਾਈਮ ਤੋਂ ਝੁਲਾ ਰਿਹਾ ਮੈਂ, ਤੇ ਕਦੀ ਵੀ ਜਿਹੜਾ ਬਾਜ ਹੁੰਦਾ ਸਿਲਾਈ ਉਹਦੇ ਨਾਲ ਕਦੀ ਵੀ ਵੱਟ ਨਹੀਂ ਪਾਏ, ਆਪੇ ਇਸ ਤਰ੍ਹਾਂ ਹੀ ਪੈ ਜਾਂਦੇ ਆ। ਇਹਨੂੰ ਕਹਿ ਦਿੰਦੇ ਆ ਗੁਰਮੁਖੀ ਦਮਾਲਾ। ਗੁਰਮੁਖੀ ਦਮਾਲਾ ਉਹਨੂੰ ਕਿਹਾ ਜਾਂਦਾ ਵਾ ਜਿਹੜਾ ਜਿਹਦਾ ਬੁੰਗਾ ਨਹੀਂ ਹੁੰਦਾ, ਉਹਨੂੰ ਕਹਿ ਦਿੰਦੇ ਆ ਗੁਰਮੁਖੀ ਦਮਾਲਾ।
ਇਹ ਤੀਜਾ ਲੜ ਆਪਣਾ, ਤੀਜਾ ਲੜ ਆਪਣਾ ਜਿਹੜਾ ਵਾ ਉਹ ਵੀ ਅਸੀਂ ਇਸ ਤਰ੍ਹਾਂ ਹੀ ਰੱਖ ਲੈਣਾ। ਚੌਥਾ ਲੜ, ਇਹ ਵੀਡੀਓ ਤੋਂ ਬਾਅਦ ਆਪਾਂ ਜਿਹੜਾ ਵਾ ਬੁੰਗੇ ਵਾਲਾ ਦਮਾਲਾ ਬੰਨਾਂਗੇ, ਸਿੰਪਲ ਬੁੰਗੇ ਵਾਲਾ, ਫਿਰ ਉਸ ਤੋਂ ਬਾਅਦ ਅਕਾਲੀ ਬੁੰਗੇ ਵਾਲਾ, ਫਿਰ ਆਪਾਂ ਵੱਟਾਂ ਵਾਲੇ ਵਾਲੀ ਵੀ ਵੀਡੀਓ ਪਾਵਾਂਗੇ ਜਿਹੜੇ ਇੱਥੇ ਵੱਟ ਪਾ ਕੇ ਬਣਾਉਂਦੇ ਆ। ਸਾਰਿਆਂ ਦਮਾਲਿਆਂ ਦੀ ਵੀਡੀਓ ਤੁਹਾਨੂੰ ਪਾਵਾਂਗੇ। ਫਿਰ ਜੰਗੀ, ਫਿਰ ਕਿੱਦਾਂ ਚੰਦ ਤੋੜਾ ਕਿੱਦਾਂ ਝੁਲਾਉਣਾ ਵਾ, ਕਿਉਂਕਿ ਕਈਆਂ ਦੇ ਮਨ ਦਾ ਖਾਬ ਖਾਬ ਹੀ ਰਹਿ ਜਾਂਦਾ ਵਾ ਕਿ ਆਪਾਂ ਚੰਦ ਤੋੜਾ ਝੁਲਾਉਣਾ, ਪਰ ਉਹਨਾਂ ਨੂੰ ਝੁਲਾਉਣ ਦੀ ਨਹੀਂ ਜਾਚ ਹੁੰਦੀ ਕਿੱਦਾਂ ਝੁਲਾਉਣਾ। ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਕਿਉਂਕਿ ਅੱਜ ਅਸੀਂ ਬਿਲਕੁਲ ਸਿੰਪਲ ਸਿੰਪਲ ਦਮਾਲੇ, ਬਿਲਕੁਲ ਸਿੰਪਲ ਦਮਾਲੇ ਦੀ, ਕੋਈ ਇਹਦੇ ਵਿੱਚ ਆਪਾਂ ਚੰਦ ਤੋੜਾ ਨਹੀਂ ਲਾਉਣਾ, ਕੋਈ ਆਪਾਂ ਕੁਛ ਨਹੀਂ ਕਰਨਾ, ਸਿੰਪਲ ਵੀਡੀਓ ਦਮਾਲੇ ਦੀ ਬਣਾਉਣੀ ਆ। ਤੇ ਇਹ ਸਟਾਰਟਿੰਗ ਹੀ ਆ ਸਾਡੀ। ਲਓ ਜੀ, ਆਖਰੀ ਲੜ ਆ ਗਿਆ। ਤੁਹਾਨੂੰ ਪਤਾ ਨਹੀਂ ਕਿੱਦਾਂ ਦਾ ਲੱਗਾ, ਪਰ ਚਲੋ ਜਿੱਦਾਂ ਦਾ ਵੀ ਚੱਲਿਆ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਨਾਲ। ਬਾਕੀ ਲੜ ਆ ਜਿਹੜਾ ਅਸੀਂ ਪਿੱਛੇ ਐਡਜਸਟ ਕਰ ਲੈਣਾ, ਕਿਉਂਕਿ ਬਾਕੀ ਲੜ ਵੱਧ ਗਿਆ ਕਾਫੀ, ਪਿੱਛੇ ਹੀ ਐਡਜਸਟ ਕਰ ਲਿਆ ਆਪਾਂ। ਇੱਦਾਂ ਫਾਈਨਲ ਹੀ ਆ। ਇਹਨੂੰ ਕਹਿੰਦੇ ਆ ਗੁਰਮੁਖੀ ਦਮਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਮਾਲੇ ਦੀ ਵੀਡੀਓ ਵਧੀਆ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ। ਜੇ ਕੋਈ ਗਲਤੀ ਆ ਤੇ ਉਹਦਾ ਵੀ ਕਮੈਂਟ ਕਰਨਾ ਸਾਨੂੰ, ਕਿਉਂਕਿ ਅੱਗੇ ਤੋਂ ਅਸੀਂ ਆਪਣੀ ਗਲਤੀ ਆ ਜਿਹੜੀ ਸੁਧਾਰ ਸਕੀਏ, ਕਿਉਂਕਿ ਇਦਾਂ ਹੀ ਆ ਸਾਰਿਆਂ ਦੇ ਸੰਯੋਗ ਨਾਲ ਹੀ ਆ ਨਾ, ਕਿਉਂਕਿ ਸਾਨੂੰ ਤੇ ਹੁਣ ਪਤਾ ਨਹੀਂ ਲੱਗਣਾ ਵੀ ਸਾਡੇ 'ਚ ਕੀ ਗਲਤੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।